ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Saka Nankana Sahib ਦਾ ਉਹ ਖੂਨੀ ਸਾਕਾ ਆਪਾਂ ਚੇਤੇ ਕਰਦੇ ਆ ਰਹੇ ਹਾਂ, ਜਿਹੜੇ ਸਾਕੇ ਦੇ ਵਿੱਚ ਗੁਰੂ ਕੇ ਸਿੱਖਾਂ ਨੇ ਆਪਣਾ ਖੂਨ ਡੋਲ ਕੇ ਗੁਰੂ ਨਾਨਕ ਬਾਬੇ ਦੇ ਘਰ ਨੂੰ ਆਜ਼ਾਦ ਕਰਵਾਇਆ ਸੀ। ਕੱਲ ਆਪਾਂ ਨੇ ਗੱਲ ਇੱਥੇ ਛੱਡੀ ਸੀ ਪਿਛਲੀ ਵੀਡੀਓ ਦੇ ਅੰਦਰ ਕਿ ਲਛਮਣ ਸਿੰਘ ਧਾਰੋਵਾਲ, ਉਹਦਾ ਪੁੱਤਰ ਮੰਗਲ ਸਿੰਘ ਕਿਰਪਾਨ ਬਹਾਦਰ, ਉਹਦੀ ਪਤਨੀ, ਉਹਨਾਂ ਦੀ ਨੂੰਹ ਤੇ ਜਰਗ ਪਿੰਡ ਤੋਂ ਭਾਈ ਕੇਹਰ ਸਿੰਘ ਤੇ ਉਹਨਾਂ ਦਾ ਛੋਟਾ ਜਿਹਾ ਪੁੱਤਰ ਦਰਬਾਰਾ ਸਿੰਘ, ਇਹ ਜਥਾ ਲੈ ਕੇ ਧਾਰੋਵਾਲ ਜੀ ਦੇ ਘਰੇ ਆਏ ਤੇ ਇੱਥੋਂ ਹੁਣ ਅਰਦਾਸਾਂ ਕਰਕੇ ਅਗਾਂਹ ਤੁਰਨਾ ਆ। ਭਾਈ ਲਛਮਣ ਸਿੰਘ ਧਾਰੋਵਾਲ ਜੀ ਦੇ ਘਰੇ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਸਰੂਪ ਸੀ। ਇਹਨਾਂ ਨੇ ਕੜਾਹ ਪ੍ਰਸ਼ਾਦ ਤਿਆਰ ਕੀਤਾ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਹਜ਼ੂਰੀ ਵਿੱਚ ਪਹੁੰਚੇ। ਹਜ਼ੂਰੀ ਵਿੱਚ ਪਹੁੰਚ ਕੇ ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਜਦੋਂ ਆਪਣੇ ਗਲ ਦੇ ਵਿੱਚ ਇਹਨਾਂ ਨੇ ਪੱਲੂ ਪਾਇਆ, ਪੱਲੂ ਪਾਉਣ ਤੋਂ ਬਾਅਦ ਭਾਈ ਲਛਮਣ ਸਿੰਘ ਧਾਰੋਵਾਲ ਨੇ ਸਤਿਗੁਰ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਹੇ ਮੇਰੇ ਮਾਲਕਾ, ਕਿਰਪਾ ਕਰੀ ਸਤਿਗੁਰ ਜੀ, ਉਹ ਤੁਹਾਡੇ ਘਰ ਨੂੰ ਆਜ਼ਾਦ ਕਰਵਾਉਣ ਵਾਸਤੇ ਤੁਰਨ ਲੱਗੇ ਹਾਂ। ਮੇਰੇ ਮਾਲਕ ਆਪ ਵਿੱਚ ਅੰਗ ਸੰਗ ਸਹਾਈ ਹੋਈ, ਸਿਰ ਤੇ ਮਿਹਰ ਭਰਿਆ ਹੱਥ ਰੱਖੀ ਸਤਿਗੁਰ ਜੀ ਕੋ, ਜੇ ਖੂਨ ਦਾ ਇੱਕ ਇੱਕ ਕਤਰਾ ਵੀ ਅੱਜ ਲੱਗ ਜਵੇ ਸਤਿਗੁਰ ਤਾਂ ਵੀ ਕੋਈ ਪਰਵਾਹ ਨਹੀਂ, ਪਰ ਸਤਿਗੁਰ ਅਸੀਂ ਸ਼ਹੀਦੀਆਂ ਪਾ ਕੇ ਤੇਰੇ ਘਰ ਨੂੰ ਆਜ਼ਾਦ ਕਰਵਾ ਸਕੀਏ, ਸਾਨੂੰ ਇੰਨਾ ਕੁ ਸਤਿਗੁਰ ਬਲ ਬਖਸ਼ੀ। ਭਾਈ ਲਛਮਣ ਸਿੰਘ ਧਾਰੋਵਾਲ ਉਹਨਾਂ ਨੇ ਅਰਦਾਸ ਕੀਤੀ। ਗੁਰੂ ਗ੍ਰੰਥ ਸਾਹਿਬ ਮਾਲਕ ਜੀ ਬੋਲੇ। ਜਿਹੜੇ ਲੋਕ ਅੱਜ ਵੀ ਸ਼ੰਕਾ ਕਰਦੇ ਆ ਨਾ ਕਿ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਬੋਲਦੇ ਨੇ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਸੁਣਦੇ ਨੇ, ਜਿਨ੍ਹਾਂ ਦੇ ਇਹ ਸਵਾਲ ਨੇ ਉਹ ਜ਼ਰੂਰ ਇਹ ਗੱਲ ਸੁਣਿਓ। ਭਾਈ ਲਛਮਣ ਸਿੰਘ ਧਾਰੋਵਾਲ ਨੇ ਅਰਦਾਸ ਕੀਤੀ, ਸਤਿਗੁਰ ਅੰਗ ਸੰਗ ਸਹਾਈ ਹੋਈ, ਸਾਨੂੰ ਆਗਿਆ ਬਖਸ਼ੋ। ਤੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਵਿੱਚੋਂ ਹੁਕਮਨਾਮਾ ਆਇਆ ਸੀਗਾ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਇਹਦੇ ਵਿੱਚ ਇੱਕ ਪੰਕਤੀ ਬੜੀ ਪਿਆਰੀ ਸੀ, ਜਿਸ ਪੰਕਤੀ ਨੇ ਲਛਮਣ ਸਿੰਘ ਧਾਰੋਵਾਲ ਨੂੰ ਇਹ ਗੱਲ ਦੱਸ ਦਿੱਤੀ ਸੀ ਕਿ ਲਛਮਣ ਸਿੰਘ ਧਾਰੋਵਾਲ ਜੀ ਚੱਲੇ ਹੋ ਨਨਕਾਣਾ ਸਾਹਿਬ, ਪਰ ਯਾਦ ਰੱਖਿਓ ਤੁਹਾਡੇ ਜਿਸਮ ਨਾਲ ਇਹ ਕੁਝ ਹੋ ਸਕਦਾ ਆ।
ਗੁਰੂ ਗ੍ਰੰਥ ਸਾਹਿਬ ਜੀ ਮਾਲਕ ਜੀ ਨੇ ਜੋ ਨਨਕਾਣਾ ਸਾਹਿਬ ਹੋਣਾ ਆ ਉਹਨੂੰ ਪਹਿਲਾਂ ਹੀ ਬੋਲ ਕੇ ਦੱਸ ਦਿੱਤਾ ਸੀਗਾ, ਮੇਰਾ ਮਾਲਕ ਪ੍ਰਤੱਖ ਹੈ, ਕੋਈ ਸ਼ੰਕਾ ਕਰੇ ਪਰ ਸਿੱਖਾ ਤੂੰ ਨਾ ਸ਼ੰਕਾ ਕਰਿਆ ਕਰ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਸਾਡੇ ਰੱਬ ਨੇ। ਸਤਿਗੁਰੂ ਜੀ ਨੇ ਬੋਲ ਕੇ ਦੱਸਿਆ ਸੀਗਾ ਕਿ ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਸਤਿਗੁਰੂ ਜੀ ਦਾ ਹੁਕਮ ਲਿੱਤਾ, ਵਿੱਚੋਂ ਇਹ ਪੰਕਤੀ ਆਈ। ਲక్ష్ਮਣ ਸਿੰਘ ਧਾਰੋਵਾਲ ਨੇ ਹੱਥ ਜੋੜੇ, ਮੇਰੇ ਮਾਲਕ ਜੇ ਅੱਜ ਸੱਚੀ ਤਨ ਮਨ ਕੱਟਿਆ ਵੀ ਜਾਵੇ, ਅੱਗ ਦੇ ਵਿੱਚ ਇਹ ਜਿਸਮ ਸੜ ਵੀ ਜਾਵੇ, ਤਾਂ ਵੀ ਤੇਰਾ ਇਹ ਗੁਰੂ ਕਾ ਸਿੱਖ ਸੀ ਤੱਕ ਨਹੀਂ ਕਰੇਗਾ। ਤੇਰੇ ਸਥਾਨ ਤੇ ਜਾ ਕੇ ਆਪਣੇ ਮੁਖ ਤੋਂ ਕਿਸੇ ਨੂੰ ਮਾੜਾ ਨਹੀਂ ਬੋਲੇਗਾ, ਕਿਸੇ ਉੱਤੇ ਸਤਿਗੁਰ ਹੱਥ ਨਹੀਂ ਚੁੱਕੇਗਾ। ਸ਼ਾਂਤਮਈ ਤਰੀਕੇ ਨਾਲ ਰਹਿ ਕੇ ਅਸੀਂ ਸਤਿਗੁਰ ਤੇਰੇ ਘਰ ਦੇ ਵਿੱਚ ਜਾਵਾਂਗੇ ਤੇ ਸਤਿਗੁਰ ਜੀ ਸ਼ਹੀਦੀਆਂ ਦੇ ਜਾਮ ਪੀਵਾਂਗੇ। ਧਾਰੋਵਾਲ ਤੋਂ ਤੁਰਿਆ ਜਥਾ ਜੀ, ਅਗਲਾ ਪਿੰਡ ਥੋੜੀ ਜਿਹੀ ਦੂਰੀ ਤੇ ਦੇਵਾ ਸਿੰਘ ਵਾਲਾ ਵਿਖੇ ਪਹੁੰਚੇ। ਉੱਥੇ ਜਥੇ ਵਾਸਤੇ ਦੁੱਧ ਦਾ ਲੰਗਰ ਤਿਆਰ ਸੀ। ਲੰਗਰ ਛਕਣ ਤੋਂ ਬਾਅਦ ਸਿੱਖਾਂ ਨੇ ਕਿਹਾ, ਆਓ ਸਿੱਖੋ, ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਸਨਮੁਖ ਹੋ ਕੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਸਾਰੇ ਜਥੇ ਦੀ ਚੜ੍ਹਦੀ ਕਲਾ ਦੀ ਕਰ ਦਈਏ। ਜਦੋਂ ਉੱਥੇ ਵੀ ਅਰਦਾਸ ਕੀਤੀ ਗਈ ਸੰਗਤ ਜੀ, ਫੇਰ ਇਹੀ ਬੋਲ ਕਿ ਸਤਿਗੁਰ ਅੰਗ ਸੰਗ ਸਹਾਈ ਹੋਇਓ, ਨਨਕਾਣਾ ਸਾਹਿਬ ਚੱਲੇ ਆ ਨਰੈਣੂ ਮਹੰਤ ਦੇ ਕੋਲੋਂ ਤੇਰੇ ਸਤਿਗੁਰ ਜੀਓ ਇਸ ਘਰ ਨੂੰ ਆਜ਼ਾਦ ਕਰਵਾਉਣ ਵਾਸਤੇ ਚੱਲੇ ਆ। ਸ਼ਹੀਦੀਆਂ ਦੇ ਜਾਮ ਪੀਣੇ ਪੈਣਗੇ, ਅਸੀਂ ਪੀਵਾਂਗੇ, ਲਾਠੀਆਂ ਖਾਣੀਆਂ ਪੈਣਗੀਆਂ, ਅਸੀਂ ਖਾਵਾਂਗੇ, ਸਰੀਰ ਛਲਣੀ ਛਲਣੀ ਹੋ ਜਾਵੇ ਕੋਈ ਫਰਕ ਨਹੀਂ, ਪਰ ਤੇਰੇ ਘਰ ਵਿੱਚ ਜਾ ਕੇ ਕਿਸੇ ਨੂੰ ਬੋਲ ਨਹੀਂ, ਉੱਚਾ ਬੋਲਾਂਗੇ। ਸਤਿਗੁਰ ਸਿਰ ਤੇ ਮਿਹਰ ਭਰਿਆ ਹੱਥ ਰੱਖੀ। ਅਰਦਾਸ ਕਰਕੇ ਉਦੋਂ ਫੇਰ ਸਤਿਗੁਰ ਜੀ ਦਾ ਰੁਮਾਲ ਚੁੱਕਿਆ ਗਿਆ। ਰੁਮਾਲਾ ਸਾਹਿਬ ਚੁੱਕਣ ਤੋਂ ਬਾਅਦ ਜਿਹੜਾ ਫੇਰ ਹੁਕਮ ਆਇਆ, ਹੁਕਮ ਫੇਰ ਇਹੀ ਆਇਆ, ਤਨ ਮਨ ਕਾਟ ਕਾਟ ਸਭ ਅਰਪੇ ਵਿੱਚ ਅਗਨੀ ਆਪ ਜਲਾਈ। ਦੋ ਹੁਕਮ ਹੋਏ, ਦੋਨਾਂ ਹੁਕਮਾਂ ਦੇ ਵਿੱਚੋਂ ਇਹੀ ਅਰਦਾਸ ਕੀਤੀ ਗਈ, ਇਹੀ ਹੁਕਮ ਆਇਆ। ਗੁਰੂ ਗ੍ਰੰਥ ਸਾਹਿਬ ਮਾਲਕ ਨੇ ਬੋਲ ਕੇ ਦੱਸਿਆ ਤੇ ਸਤਿਗੁਰ ਜੀ ਦੇ ਉੱਤੇ ਭਰੋਸਾ ਹੋਇਆ। ਲక్ష్ਮਣ ਸਿੰਘ ਧਾਰੋਵਾਲ ਨੂੰ ਫਿਰ ਪੱਕਾ ਭਰੋਸਾ ਹੋਇਆ ਕਿ ਨਨਕਾਣਾ ਸਾਹਿਬ ਜਾਵਾਂਗੇ, ਸ਼ਾਇਦ ਸਾਡੇ ਨਾਲ ਇਹ ਕੁਝ ਹੋਵੇਗਾ ਜੋ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਸਾਨੂੰ ਬਾਰ-ਬਾਰ ਬੋਲ ਕੇ ਦੱਸਦੇ ਪਏ ਨੇ। ਸਿੱਖੋ, ਤੁਹਾਡਾ ਭਰੋਸਾ ਕਮਜ਼ੋਰ ਹੋ ਸਕਦਾ ਪਰ ਗੁਰੂ ਮੇਰਾ ਕਮਜ਼ੋਰ ਨਹੀਂ ਹੈ। ਗੁਰੂ ਅੱਜ ਵੀ ਬੋਲਦਾ ਆ, ਗੁਰੂ ਅੱਜ ਵੀ ਸਾਡਾ ਸਾਥ ਦਿੰਦਾ ਆ। ਕਮਜ਼ੋਰੀ ਸਾਡੇ ਵਿੱਚ ਹੈ ਕਿ ਅਸੀਂ ਗੁਰੂ ਤੇ ਭਰੋਸਾ ਨਹੀਂ ਕਰਦੇ, ਅਸੀਂ ਗੁਰੂ ਗੁਰੂ ਦਾ ਸਾਥ ਨਹੀਂ ਲੈਂਦੇ, ਅਸੀਂ ਗੁਰੂ ਦੇ ਨਾਲ ਨਹੀਂ ਖੜਦੇ, ਅਸੀਂ ਗੁਰੂ ਤੇ ਭਰੋਸਾ ਨਹੀਂ ਕਰਦੇ, ਅਸੀਂ ਗੁਰੂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਹੋਰ ਮੱਥੇ ਟੇਕੀ ਜਾਂਦੇ ਆ। ਗੁਰੂ ਮਾਲਕ ਜੀ ਨੇ ਭਵਿੱਖਬਾਣੀ ਕੀਤੀ ਕਿ ਗਾਂਹ ਜਾ ਕੇ ਨਨਕਾਣਾ ਸਾਹਿਬ ਆ ਕੁਝ ਵਾਪਰਨਾ ਆ।
ਇਹ ਤੋਂ ਬਾਅਦ ਕੀ ਅੱਗੇ ਵਾਪਰਿਆ, ਉਹ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਜਿਨ੍ਹਾਂ ਨੇ ਹਲੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਂ ਬੇਨਤੀ ਕਰਾਂਗਾ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਹੋਰ ਵਿਸ਼ਿਆਂ ਤੇ, ਸਿੱਖ ਇਤਿਹਾਸ ਦੇ ਵੱਖ-ਵੱਖ ਯੋਧਿਆਂ ਤੇ ਜਿਹੜੀਆਂ ਵੀਡੀਓ ਅਸੀਂ ਪਾਉਣੀਆਂ ਆ ਜਾਂ ਪੈ ਚੁੱਕੀਆਂ ਸਾਡੇ ਚੈਨਲ ਤੇ, ਉਹ ਆਪ ਜੀ ਤੱਕ ਜ਼ਰੂਰ ਪਹੁੰਚਣ। ਆਪਣੇ ਬੱਚਿਆਂ ਨੂੰ ਇਤਿਹਾਸ ਦੇ ਇਹਨਾਂ ਵਰਕਿਆਂ ਤੋਂ ਜਾਣੂ ਕਰਵਾਓ। ਕਿੱਥੇ ਤੁਸੀਂ ਬੈਠ ਕੇ ਇਹ ਵੀਡੀਓ ਸੁਣ ਰਹੇ ਹੋ, ਜ਼ਰੂਰ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ। ਅਗਲੀ ਵੀਡੀਓ ਆਪਾਂ ਲੈ ਕੇ ਫਿਰ ਜਲਦੀ ਹਾਜ਼ਰ ਹੋਵਾਂਗੇ। ਸਤਿਗੁਰ ਦਾਤਾ ਕਿਰਪਾ ਕਰੇ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।